ਸਰਦਾਰ ਕਪੂਰ ਸਿੰਘ, ਪਿਤਾ ਸਰਦਾਰ ਦੀਦਾਰ ਸਿੰਘ, ਪਿੰਡ ਮੰਨਣ ਚੱਕ, ਜ਼ਿਲ੍ਹਾ ਲੁਧਿਆਣਾ। ਇਸ ਦੇ ਵਡੇਰੇ ਚੱਕ ਨੰਬਰ ਪੰਜ ਸੌ ਇਕੱਤੀ, ਜ਼ਿਲ੍ਹਾ ਲਾਇਲਪੁਰ ਜਾ ਕੇ ਵਸ ਗਏ ਸਨ। ਦਸਵੀਂ ਤੱਕ ਦੀ ਪੜ੍ਹਾਈ ਇਸ ਨੇ ਲਾਇਲਪੁਰ ਖਾਲਸਾ ਹਾਈ ਸਕੂਲ ਵਿੱਚ ਕੀਤੀ। ਉਚੇਰੀ ਵਿੱਦਿਆ ਲਈ ਫਿਰ ਲਾਹੌਰ ਪਹੁੰਚ ਗਿਆ। ਹੋਰ ਪੜ੍ਹਾਈ ਕਰਨ ਵਾਸਤੇ ਲੰ ਇੰਗਲੈਂਡ ਦੀ ਕੈਂਬਰਿਜ ਯੂਨੀਵਰਸਿਟੀ ਵਿੱਚ ਦਾਖਲ ਹੋ ਗਿਆ। ਸੰਨ ਉੱਨੀ ਸੌ ਤੇਤੀ ਵਿੱਚ ਇਸ ਨੇ ਆਈ ਸੀ ਐਸ, ਜਾਣੀ ਕਿ ਅੱਜ ਕੱਲ੍ਹ ਜਿਹਨੂੰ ਆਈ ਏ ਐਸ ਕਹਿੰਦੇ ਨੇ, ਆਈ ਸੀ ਐਸ ਦੀ ਵਕਾਰੀ ਅਹੁਦੇ ਲਈ ਚੁਣਿਆ ਗਿਆ। ਕਪੂਰ ਸਿੰਘ ਨੇ ਸਿੱਖ ਹੱਕਾਂ ਵਾਸਤੇ ਹਮੇਸ਼ਾ ਆਵਾਜ਼ ਬੁਲੰਦ ਕੀਤੀ। ਭਾਰਤ ਸਰਕਾਰ ਨੇ ਇਸ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਸੀ। ਉਪਰੰਤ ਇਸ ਨੇ ਰਾਜਨੀਤੀ ਵਿੱਚ ਹਿੱਸਾ ਲਿਆ। ਸੰਨ ਉੱਨੀ ਸੌ ਬਾਹਠ ਤੋਂ ਲੈ ਕੇ ਉੱਨੀ ਸੌ ਸਤਾਹਠ ਤੱਕ ਲੋਕ ਸਭਾ ਦਾ ਮੈਂਬਰ ਰਿਹਾ। ਬਹੁਤ ਚਰਚਿਤ ਕਿਤਾਬ ਸਾਚੀ ਸਾਖੀ ਇਸ ਦੀ ਲਿਖੀ ਹੋਈ ਹੈ। ਸਿੱਖ ਰਾਜਨੀਤੀ ਬਾਰੇ ਲੇਖ ਲਿਖੇ, ਲੈਕਚਰ ਦਿੱਤੇ। ਖੁਰਦਗਰਜ ਸਿੱਖ ਲੀਡਰਾਂ ਨੂੰ ਸਦਾ ਲਾਹਣਤਾਂ ਪਾਉਂਦਾ ਰਿਹਾ। ਇਸ ਦਾ ਸਮਾਂ ਸੀ ਉੱਨੀ ਸੌ ਨੌ ਤੋਂ ਲੈ ਕੇ ਉੱਨੀ ਸੌ ਛਿਆਸੀ ਤੱਕ।